ਜੰਗਬੰਦੀ ਤੋਂ ਬਾਅਦ ਪਾਕਿਸਤਾਨ 'ਚ ਜਸ਼ਨ ਮਨਾਇਆ ਜਾ ਰਿਹਾ ਹੈ। ਦੱਸ ਦਈਏ ਕਿ ਫੌਜੀ ਟੈਂਕਾਂ ਉੱਪਰ ਫੁੱਲ ਬਰਸਾਏ ਜਾ ਰਹੇ ਨੇ। ਪਾਕਿਸਤਾਨੀ ਲੋਕ ਕਹਿ ਰਹੇ ਨੇ ਕਿ ਆਪਰੇਸ਼ਨ ਬੁਨਿਆਨ ਮਰਸੂਸ ਸਫਲ ਰਿਹਾ ਹੈ। ਪਾਕਿਸਤਾਨੀ ਮੀਡੀਆ 'ਚ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਪਾਕਿਸਤਾਨੀ ਮੀਡੀਆ ਰਿਪੋਰਟਸ ਦੇ ਮੁਤਾਬਕ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਤੋਂ ਬਾਅਦ ਲਾਹੌਰ ਤੇ ਰਾਵਲਪਿੰਡੀ ਸਮੇਤ ਦੇਸ਼ ਭਰ 'ਚ ਜਸ਼ਨ ਮਨਾਏ ਜਾ ਰਹੇ ਨੇ। ਲਾਹੌਰ 'ਚ ਲੋਕ ਸੜਕਾਂ ਤੇ ਨਿਕਲੇ, ਲੋਕਾਂ ਨੇ ਭੰਗੜੇ ਪਾਏ ਤੇ ਪਟਾਕੇ ਚਲਾਏ। ਲੋਕਾਂ ਨੇ ਕਿਹਾ ਕਿ ਅਸੀਂ ਜੰਗ ਦੇ ਅੰਤ ਤੋਂ ਬਹੁਤ ਖੁਸ਼ ਹਾਂ, ਪਰ ਦੇਸ਼ ਲਈ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ। ਸਿਆਲਕੋਟ 'ਚ ਜਨਤਾ ਨੇ ਪਾਕਿਸਤਾਨੀ ਫੌਜ ਦਾ ਜ਼ੋਰਦਾਰ ਸਵਾਗਤ ਕੀਤਾ। ਲੋਕ ਆਪਣੇ ਘਰਾਂ ਤੋਂ ਬਾਹਰ ਆਏ ਤੇ ਟੈਂਕਾਂ ਤੇ ਆਉਣ ਵਾਲੇ ਸੈਨਿਕਾਂ ਤੇ ਫੁੱਲ ਵਰਸਾਏ। ਰਿਪੋਰਟ ਅਨੁਸਾਰ ਸਿਆਲਕੋਟ ਦੇ ਡਿਪਟੀ ਕਮਿਸ਼ਨਰ ਸਬਾ ਅਸਗਰ ਅਲੀ ਦੀ ਅਗਵਾਈ ਹੇਠ ਇੱਕ ਰੈਲੀ ਵੀ ਕੱਢੀ ਗਈ। ਇਸ 'ਚ ਸਮਾਜ ਦੇ ਸਾਰੇ ਵਰਗਾਂ ਦੇ ਲੋਕਾਂ ਨੇ ਹਿੱਸਾ ਲਿਆ। ਦੋਵਾਂ ਦੇਸ਼ਾਂ ਵਿਚਕਾਰ ਹੋਈ ਜੰਗਬੰਦੀ ਤੋਂ ਹਰ ਕੋਈ ਖੁਸ਼ ਹੈ ਤੇ ਮਠਿਆਈਆਂ ਵੰਡੀਆਂ ਜਾ ਰਹੀਆਂ ਨੇ। ਮੀਡੀਆ ਰਿਪੋਰਟਸ 'ਚ ਅੱਗੇ ਕਿਹਾ ਗਿਆ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਦੇ ਬਾਵਜੂਦ ਲਾਹੌਰ, ਕਰਾਚੀ ਤੇ ਇਸਲਾਮਾਬਾਦ ਸਮੇਤ ਸਾਰੇ ਹਵਾਈ ਅੱਡਿਆਂ ਤੇ ਲਗਭਗ 150 ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਜੰਗ ਦੀ ਸਥਿਤੀ ਕਾਰਨ ਲੋਕ ਉਡਾਨਾਂ ਲੈਣ ਤੋਂ ਝਿਜਕ ਰਹੇ ਨੇ। ਉਧਰ ਹੀ ਪੰਜਾਬ ਦੇ ਆਈਜੀ ਡਾਕਟਰ ਉਸਮਾਨ ਅਨਵਰ ਨੇ ਕਿਹਾ ਕਿ ਮੁੱਖ ਮੰਤਰੀ ਮਰੀਅਮ ਨਵਾਜ਼ ਸ਼ਰੀਫ ਦੇ ਆਦੇਸ਼ਾਂ ਤੇ ਸੂਬੇ 'ਚ ਮੌਕ ਡਰਿਲ ਚੱਲ ਰਹੀ ਹੈ। ਭਾਰਤ ਨਾਲ ਜੰਗ ਵਰਗੀ ਸਥਿਤੀ ਕਾਰਨ ਲਾਹੌਰ 'ਚ ਕਿਸੇ ਵੀ ਸਥਿਤੀ ਨਾਲ ਨਜਿੱਠਣ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। Punjab police ਹਾਈ ਅਲਰਟ ਤੇ ਹੈ। ਪੁਲਿਸ ਚੌਕੀਆਂ, ਚੀਨ ਸਮੇਤ ਸਾਰੇ ਵਿਦੇਸ਼ੀ ਦੂਤਾਵਾਸਾਂ ਤੇ ਸੰਵੇਦਨਸ਼ੀਲ ਖੇਤਰਾਂ ਤੇ ਨਿਗਰਾਨੀ ਵਧਾ ਦਿੱਤੀ ਗਈ ਹੈ। ਇਸ ਮੌਕ ਡਰਿਲ 'ਚ ਪੁਲਿਸ ਤੋਂ ਇਲਾਵਾ ਐਲੀਟ ਫੋਰਸ, ਸਪੈਸ਼ਲ ਬ੍ਰਾਂਚ ਤੇ ਬੰਬ ਡਿਸਪੋਜ਼ਲ ਯੂਨਿਟ ਵੀ ਸ਼ਾਮਲ ਨੇ। ਇਸ ਸਮੇਂ ਦੋਵਾਂ ਦੇਸ਼ਾਂ ਵਿਚਕਾਰ ਜੰਗਬੰਦੀ ਕੀਤੀ ਗਈ ਹੈ। ਦੋਵਾਂ ਦੇਸ਼ਾਂ ਵਿਚਕਾਰ ਤਿਉਹਾਰ ਦਾ ਮਾਹੌਲ ਹੈ। ਅਜਿਹੀ ਸਥਿਤੀ 'ਚ ਮੌਕ ਡਰਿਲ ਤੇ ਲਾਹੌਰ 'ਚ ਵਧਾਈ ਗਈ ਸੁਰੱਖਿਆ ਤੇ ਸਵਾਲ ਉਠਾਏ ਜਾ ਰਹੇ ਨੇ।